ਕੰਮ ਨੂੰ ਕਰਨ ਦੇ ਲਈ ਇਕੱਠੀ ਕੀਤੀ ਸੀ, ਉਹ ਮਾਇਆ ਕਿਸੇ ਹੋਰੇ ਪਾਸੇ ਲੱਗ ਗਈ। ਉਹ ਜਿਹੜਾ ਇੱਕ ਕਾਰਜ ਕਰਨ ਦੇ ਲਈ ਰੱਬ ਦੇ ਨਾਮ ਨੂੰ ਵਿਸਾਰ ਕੇ ਯਤਨ ਵੀ ਕੀਤੇ ਨਾ, ਉਹ ਵੀ ਕਾਰਜ ਪੂਰਾ ਨਹੀਂ ਹੋਇਆ। ਪਰ ਜਦੋਂ ਗੁਰੂ ਨੇ ਕਿਰਪਾ ਕੀਤੀ, ਕਹਿੰਦੇ ਸਾਰੇ ਕਾਰਜ ਗੁਰੂ ਨੇ ਸਵਾਰ ਦਿੱਤੇ। ਜਦੋਂ ਗੁਰੂ ਕਿਰਪਾ ਕਰਦਾ ਨਾ ਭਾਈ, ਫਿਰ ਨਹੀਂ ਪਤਾ ਲੱਗਦਾ ਵੀ ਗੁਰੂ ਦੀ ਬਖਸ਼ਿਸ਼ ਕਿਵੇਂ ਹੋਈ ਹੈਗੀ। ਮਾਲਕ ਬਿਧੀ ਅਜਿਹੀ ਬਣਾਉਂਦਾ, ਵੱਡੇ ਵੱਡੇ ਕਾਰਜਾਂ ਦੇ ਵਿੱਚ ਗੁਰੂ ਸੰਪੂਰਨਤਾ ਬਖਸ਼ਿਸ਼ ਕਰ ਦਿੰਦਾ ਗਾ। ਸਤਿਗੁਰ ਜੀ ਬਾਣੀ ਦੇ ਵਿੱਚ ਆਖਦੇ ਨੇ, ਰੱਬ ਦਾ ਨਾਮ ਧਿਆਉਣਾ ਕਰੋ, ਜੋ ਪ੍ਰਾਣੀ ਗੋਬਿੰਦ ਧਿਆਵੇ, ਪੜਿਆ ਅਨ ਪੜਿਆ ਪਰਮਗਤ ਪਾਵੇ। ਜਿਹੜਾ ਕੋਈ ਰੱਬ ਦੇ ਨਾਮ ਨਾਲ ਸ਼ਰਧਾ ਦੇ ਨਾਲ ਜੁੜਦਾ, ਭਾਵਨਾ ਦੇ ਨਾਲ ਜੁੜਦਾ ਗਾ, ਉਹ ਗੋਬਿੰਦ ਜਿਹੜਾ ਕਿ ਸਾਰੀ ਧਰਤੀ ਦਾ ਮੂਲ ਹੈ, ਉਹ ਪਰਮਾਤਮਾ ਦੇ ਨਾਮ ਦੇ ਨਾਲ ਜਦੋਂ ਅਸੀਂ ਜੁੜਨ ਦੇ ਯਤਨ ਕਰਦੇ ਆ ਨਾ, ਮਾਲਕ ਇਹ ਨਹੀਂ ਵੇਖਦਾ ਇਹਨੇ ਗਿਆਨ ਕਿੰਨਾ ਕੁ ਹਾਸਲ ਕੀਤਾ, ਇਹਨੇ ਪੜ੍ਹਾਈ ਕਿੰਨੀ ਕੁ ਹਾਸਲ ਕੀਤੀ ਹੈ। ਸੰਸਾਰਕ ਤੌਰ ਤੇ ਕਿਸੇ ਵੀ ਅਹੁਦੇ ਤੇ ਲੱਗਣ ਦੇ ਲਈ ਪੜ੍ਹਾਈ ਵੇਖੀ ਜਾਂਦੀ ਹੈ, ਉਮਰ ਵੇਖੀ ਜਾਂਦੀ ਹੈਗੀ, ਪਰ ਇਹ ਗੁਰੂ ਦਾ ਦਰ ਅਜਿਹਾ ਹੈਗਾ ਜਿੱਥੇ ਕੇਵਲ ਸ਼ਰਧਾ ਦੇਖੀ ਜਾਂਦੀ ਹੈ, ਜਿੱਥੇ ਕੇਵਲ ਤੇ ਕੇਵਲ ਭਾਵਨਾ ਦੇਖੀ ਜਾਂਦੀ ਹੈਗੀ, ਭਾਵਨਾ ਨੂੰ ਫਲ ਲੱਗ ਜਾਂਦੇ ਨੇ। ਉੱਥੇ ਕਹਿੰਦੇ ਪੜ੍ਹਿਆ ਅਨਪੜ੍ਹਿਆ, ਪੜ੍ਹਿਆ ਹੋਇਆ ਵੀ ਜੇ ਕੋਈ ਸ਼ਰਧਾ ਨਾਲ ਮਾਲਕ ਦਾ ਨਾਮ ਜਪਦਾ, ਉਹਨੂੰ ਵੀ ਪਰਮਗਤ ਦੀ ਪ੍ਰਾਪਤੀ ਹੋ ਜਾਂਦੀ ਹੈ। ਪਰ ਜੇ ਕੋਈ ਪੜ੍ਹ ਕੇ ਨਾ ਹੰਕਾਰ ਚੁੱਕੀ ਫਿਰੇ ਵੀ ਮੇਰੇ ਵਰਗਾ ਗਿਆਨੀ ਕੋਈ ਨਹੀਂ, ਮੇਰੇ ਵਰਗਾ ਵਿਦਵਤਾ ਦਾ ਮਾਲਕ ਕੋਈ ਨਹੀਂ, ਫਿਰ ਸਤਿਗੁਰੂ ਜੀ ਕਹਿੰਦੇ ਉਹਨੂੰ ਮਾਲਕ ਆ ਨਾ ਜਿਹੜਾ ਮੂਰਖੇ ਸਮਝਦਾ ਗਾ। ਜੇ ਕੋਈ ਆਪਣੇ ਆਪ ਨੂੰ ਬੜਾ ਵੱਡਾ ਗਿਆਨੀ ਸਮਝਣ ਲੱਗ ਜਾਵੇ, ਸਤਿਗੁਰੂ ਜੀ ਕਹਿੰਦੇ ਆਖੇ ਵੀ ਮੇਰੇ ਵਰਗਾ ਤਾਂ ਭਲਾ ਇਨਸਾਨ ਹੀ ਕੋਈ ਨਹੀਂ। ਸਤਿਗੁਰੂ ਜੀ ਬਾਣੀ ਦੇ ਵਿੱਚ ਆਖਦੇ ਨੇ, ਆਪਸ ਕੋ ਜੋ ਭਲਾ ਕਹਾਵੇ ਤਿਸੈ ਭਲਾਈ ਨਿਕਟ ਨਾ ਆਵੇ। ਉਹਦੇ ਤਾਂ ਨੇੜੇ ਵੀ ਨਹੀਂ ਆਉਂਦੀ ਭਲਾਈ। ਜਿਹੜਾ ਵਿਅਕਤੀ ਆਖੇ ਨਾ ਮੈਂ ਬੜੇ ਚੰਗੇ ਕਰਮ ਕਰਦਾਗਾ, ਉਹ ਮਾਲਕ ਦੀਆਂ ਨਜ਼ਰਾਂ ਦੇ ਵਿੱਚ ਉਹਦੇ ਭਲਾਈ ਨੇੜੇ ਵੀ ਨਹੀਂ ਹੈਗੀ, ਵਿਖਾਵਾ ਹੀ ਕਰ ਰਿਹਾਗਾ ਉਹ। ਪਰ ਸਤਿਗੁਰੂ ਜੀ ਕਹਿੰਦੇ ਸਰਬ ਕੀ ਰੇਨ ਜਾ ਕਾ ਮਨ ਹੋਏ, ਕਹੋ ਨਾਨਕ ਤਾਂ ਕੀ ਨਿਰਮਲ ਸੋਏ। ਜਿਹਦਾ ਸਾਰਿਆਂ ਦੀ ਰੇਣ ਬਣ ਜਾਂਦਾ ਮਨ, ਨੀਵੇਂ ਤੋਂ ਨੀਵਾਂ ਹੋ ਜਾਂਦਾ ਜਿਹੜਾ ਗੁਰੂ ਦੇ ਸਿੱਖਾਂ ਦੇ ਪਾਸ, ਗੁਰੂ ਉਹਨੂੰ ਸਾਰੀਆਂ ਦਾਤਾਂ ਬਖਸ਼ਿਸ਼ ਕਰ ਦਿੰਦਾ। ਸਤਿਗੁਰੂ ਜੀ ਕਹਿੰਦੇ ਸਾਰੇ ਕਾਰਜ ਗੁਰੂ ਉਹ ਰੱਬ ਦੇ ਪਿਆਰੇ ਦੇ ਪੂਰੇ ਕਰ ਦਿੰਦਾ ਗਾ, ਜਿਹੜਾ ਗੁਰੂ ਦੇ ਚਰਨਾਂ ਨਾਲ ਜੁੜ ਕੇ ਬੰਧਨਾਂ ਤੋਂ ਰਹਿਤ ਹੋ ਜਾਂਦਾ ਹੈ। ਦੁਰ।